ਜੇ ਤਾਂ ਮਸ਼ੀਨ ਮੰਗਾ ਲੈ ਬਾਹਰੋਂ ਆਸਟ੍ਰੇਲੀਆ ਚੋਂ ਚੈੱਕ ਕਰਨ ਵਾਲੀ।
ਹਾਂ, ਅੱਲਾ ਯਾਰਾ ਫੇਰ ਆਉਣਾ ਹੈ।
ਉਹੀ ਕਹਤਾ ਦੁੱਧ ਖਾਰਾ ਖਾਰਾ ਦਾ ਕੌੜੀ ਬੂਟੀ ਹੋ ਕੇ ਵੀ ਹੋ ਜਾਂਦਾ ਹੈ।
ਦੋ ਕੁ ਮਹੀਨੇ ਗੱਭਣ ਆ ਬੱਕਰੀ ਇਹ। ਦੁੱਧ ਖਰਾ ਹੋ ਗਿਆ।
ਦੁੱਧ ਪਿੱਛੇ ਨਾ ਕਹਿਦੀ ਖਾਰਾ ਹੋ ਗਿਆ, ਦੁੱਧ ਕੌੜੀ ਬੂਟੀ ਖਾ ਕੇ ਵੀ ਖਾਰਾ ਹੋ ਜਾਂਦਾ ਹੈ।
ਦੁੱਧ ਆਉਂ ਵੀ ਖਰਾ ਹੋ ਜਾਂਦਾ ਹੈ।
ਕਿਤੇ ਫਾਜੇ ਵਿਚਾਲੇ।
ਫਿਰ ਪੰਜ ਮਹੀਨੇ ਫੇਰ ਵੇਟ ਕਰੀ ਆ ਵਿਚਾਰੇ ਇਹ, ਉਹਦੇ ਸਾਲਾਂ ਸਾਲ ਹੀ।
ਹਾਂ, ਕਿਤੇ ਨਵੀਂ ਮਸ਼ੀਨਰੀ ਤੇਰੇ ਅੰਦਰ ਆ ਜੇ। ਜੇ ਤਾਂ ਮਸ਼ੀਨ ਮੰਗਾ ਲੈ ਬਾਹਰੋਂ ਆਸਟ੍ਰੇਲੀਆ ਚੋਂ ਚੈੱਕ ਕਰਨ ਵਾਲੀ।
ਹਾਂ, ਅੱਲਾ ਯਾਰਾ ਫੇਰ ਆਉਣਾ ਹੈ।
ਉਹੀ ਕਹਤਾ ਦੁੱਧ ਖਾਰਾ ਖਾਰਾ ਦਾ ਕੌੜੀ ਬੂਟੀ ਹੋ ਕੇ ਵੀ ਹੋ ਜਾਂਦਾ ਹੈ। ਨਿੰਮ ਖਾ ਕੇ ਵੀ ਕੌੜਾ ਹੋ ਜਾਂਦਾ ਦੁੱਧ
ਪੰਜ ਮਹੀਨੇ ਕੇ
ਜਾਂ ਤਾਂ ਗਾਰੰਟੀ ਲਵੇ ਹੁਣ ਵੀ ਇਹ ਤਾਂ ਇੰਨਾ ਟਾਈਮ ਦੀ ਲੈ ਕੇ ਹਾਂ।
ਕਈ ਵੀ। ਹਾਂ, ਕੱਚਾ ਕੰਮ ਨਾ ਕਰੀ, ਇਹ ਰੋਜ਼ ਰੋਜ਼ ਨਹੀਂ ਗਿੱਧਾ ਪੈਣਾ।
ਪੰਜ ਮਹੀਨੇ ਪੰਜ ਮਹੀਨੇ ਕੇ ਡੱਬ ਕੇ ਸੱਤ ਹੋਰ ਡੱਬ ਕੇ ਅਗਲਾ ਕੀ ਕਰੂਗਾ?
ਹਾਂ, ਉਹੀ ਤਾਂ ਕਹਿੰਦੇ ਆ।
ਤੇਰੀ ਮੇਰੀ ਮਿੱਟੀ ਕੁੱਟੂ। ਹਾਂ।
ਫਿਰ ਤਾਂ ਤੇਰੀਆਂ ਹੀ ਲੈ ਲੈ ਵੇਚੀ ਜਾਇਆ।